ਕਿ ਕਬੱਡੀ ਕਿਵੇਂ ਖੇਡੀ ਦੀ ਹੈ ਮੇਰੇ ਮਿੱਤਰੋ। ਹੋਈ ਹੈ।
ਲੈ ਵੀ ਅੰਮ੍ਰਿਤ
ਆਹ ਦੇਖੋ ਕਮਾਲ, ਉਹ ਦੇਖੋ ਕਮਾਲ।
ਵਾਲੀਆ ਜੋਤਾ ਚੱਕ ਮੈਂ ਕੋ ਛੇੜ ਕਹਾਣੀ।
ਆਹ ਜੋਤਾ ਚੱਲਿਆ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਮੁੰਡਾ ਕਹਿੰਦੇ ਦੁਬਈ ਵਿੱਚ ਵੀ ਧੰਨ ਧੰਨ ਕਰਵਾਇਆ ਹੈ। ਇਹਨੇ ਕਹਿੰਦੇ ਪਾਕਿਸਤਾਨੀਆਂ ਨੂੰ ਉਹ ਦੱਸੇ, ਅੱਜ ਵੀ ਪਾਕਿਸਤਾਨੀ ਯਾਦ ਕਰਦੇ ਆ। ਇਹ ਹੈ ਜੋਤਾ ਮਹਿਮਦਵਾਲ ਦੀ ਧਰਤੀ ਦਾ ਹੈ, ਆਪਣੇ ਲਈ ਟੀਮ ਦੇ ਲਈ ਟੌਪ ਦਾ ਨੰਬਰ।
ਜੋਤਾ ਕਹਿੰਦੇ ਮੈਮਦ ਵਾਲੀਆ ਜਿੰਨਾ ਮਾਂ ਖੇਡ ਕਬੱਡੀ ਦਾ ਤਕੜਾ ਰੇਡਰ ਹੈ, ਉਹਨੇ ਨਿੱਘੇ ਸੁਭਾਅ ਦਾ ਮਾਲਕ ਹੈ। ਕੌਡੀ ਪਾਉਣ ਦੇ ਲਈ ਜੋਤਾ ਮੈਮਦ ਵਾਲੀਆ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਲੱਖਾ ਢੰਡੋਲੀ ਵਾਲਾ ਜਾਂ ਫਿਰ ਬੱਬੂ ਚਨੇੜੀ ਵਾਲਾ। ਉਹ ਚਨੇੜੀ ਵਾਲਾ ਪੰਡਤਾਂ ਦਾ ਪੁੱਤ ਹੈ, ਇਹ ਬੱਬੂ ਹੈ ਤੇ ਦੂਜੇ ਪਾਸੇ ਜੋਤਾ ਮੈਮਦ ਵਾਲੀਆ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਹਰਿਆਣੇ ਵਾਲਾ ਟੀਮ ਵਾਲੀਆ ਫੇਰ ਕਬੱਡੀ ਤੇ।
ਹਾਂ ਜੋਤਾ ਮਹਿਮਦ ਵਾਲੀਆ ਫੇਰ ਕਬੱਡੀ ਤੇ ਆ ਗਿਆ, ਜੋਤਾ ਫੇਰ ਕਬੱਡੀ ਤੇ ਆ ਗਿਆ। ਕਹਿੰਦੇ ਚਰਚੇ ਆ ਘਨੌਰ ਵਾਲੇ ਗੁਰਲਾਲ ਦੇ ਪੱਟਾਂ ਦੇ, ਗੁਰਲਾਲ ਤੋਂ ਬਾਹਰ ਆਹ ਮੁੰਡੇ ਦੇ ਪੱਟਾਂ ਦੀ ਚਰਚਾ ਹੁੰਦੀ ਹੈ ਕਬੱਡੀ ਦੇ ਗਰਾਊਂਡਾਂ 'ਤੇ ਮੇਰੇ ਮਿੱਤਰੋ। ਉਹ ਪਤਾ ਲੱਗਦਾ ਕਿ ਮਿਹਨਤ ਭਾਰੀ ਹੈ। ਇਹ ਹੈ ਜੋਤਾ ਮਹਿਮਦ ਵਾਲੀਆ, ਇੱਕ ਹੋਰ ਤਕੜਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਲੈ ਵੀ ਸ਼ੁਰਲੀ, ਆ ਮੁੰਡਾ ਪੰਡਤਾਂ ਦਾ ਹੈ, ਇਹ ਹਨੀ ਪੰਡਤ ਹੈ ਇਹਦੇ।
ਹਾਂ ਜੋਤਾ ਮਹਿਮਦ ਵਾਲੀਆ ਕਪੂਰਥਲੀਆ ਫੇਰ ਕਬੱਡੀ ਤੇ ਆ ਗਿਆ ਮੇਰੇ ਮਿੱਤਰੋ। ਕਿ ਆਇਆ ਪ੍ਰੀਤਾ ਗਿਆ ਪ੍ਰੀਤਾ ਲਾਈ ਕਦੇ ਟੋਨਾ, ਉਹ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਕਦੇ ਚਰਚੇ ਬਲਵਿੰਦਰ ਫਿੱਟੂ ਵਰਗਿਆਂ ਦੇ, ਆਹ ਮੰਗੀ ਸੁਰਖਪੁਰ ਵਰਗਿਆਂ ਦੇ, ਪਰ ਸਾਹਮਣੇ ਦੇਖੋ ਉਸੇ ਇਲਾਕੇ ਦਾ ਜੋਤਾ ਮਹਿਮਦ ਵਾਲੀਆ ਆਹ ਤਕੜਾ ਨੰਬਰ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਪੰਡਤ
ਭਾਈ ਬਾ ਪੰਡਤ ਫੇਰ ਚੱਲਿਆ।
ਪੰਡਤ ਕਮਾਲ ਕਰ ਗਿਆ, ਪੰਡਤ ਬੱਸੀਆਂ ਵਿੱਚ ਸਿਰਾ ਲਾ ਗਿਆ। ਦਰਸ਼ਨ ਉੱਪਲ ਜੀ ਕਹਿੰਦੇ, ਬੁੱਟਰ ਜੀ ਕਹਿੰਦੇ ਫੇਰ ਪੰਜ ਸੌ ਜਿਹੜਾ ਫੜੂਗਾ। ਪਰ ਸਾਹਮਣੇ ਜੋਤਾ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ ਵੱਡਾ ਮੱਲ ਖੇਡ ਕਬੱਡੀ ਦਾ। ਆਓ ਵੇਖਾਂਗੇ ਹਲਕਾ ਜਿਹਾ ਚੁੱਕਿਆ ਸਾਹਮਣੇ ਚੇਨ ਲੈਣ ਮਾਲਵੇ ਦੀ ਪ੍ਰਸਿੱਧ ਟੀਮ ਹੈ ਢੰਡੋਲੀ ਮੇਰੇ ਮਿੱਤਰੋ, ਮੱਲ ਹੈ ਉਹ ਢੰਡੋਲੀ ਪਿੰਡ ਵਾਲੇ ਜਿਹਨੇ ਟਰਾਈ ਕੀਤੀ। ਦੇਖੋ
ਓ ਭਾਈ ਬਾ, ਲੈ ਵੀ ਅੰਮ੍ਰਿਤ ਚੀਮਿਆ, ਤੂੰ ਤਾਂ ਖੜੋਗੀ। ਉਹ ਜੋਤਾ ਮੈਮਦ ਵਾਲੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਦਰਸ਼ਕਾਂ ਦਾ ਲਲਕਾਰਾ, ਇੱਕ ਪਾਸੇ ਚਨੇੜੀ ਵਾਲਾ ਬੱਬੂ ਹੈ ਤੇ ਦੂਜੇ ਪਾਸੇ ਜੋਤਾ ਮੈਮਦ ਵਾਲੀਆ। ਉਹ ਦਰਸ਼ਕਾਂ ਦਾ ਦਿਲ ਲੁੱਟ ਗਿਆ। ਪੱਚੀ ਸੌ ਰੁਪਿਆ ਪਾਉਂਦਾ ਕਰ ਦਿਓ ਜੋਤੇ ਮੈਮਦ ਵਾਲੀਆ ਕੋਲੇ।
ਆਓ ਪਹੁੰਚਦਾ ਹੋ ਗਿਆ ਸੰਦੀਪ ਬੱਸੀਆਂ ਵਾਲਾ, ਪੱਚੀ ਸੌ ਤੱਗੜ ਨੂੰ ਫੜਾ ਦਿੱਤਾ ਦਰਸ਼ਨ ਬੁੱਟਰ।